ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਆਪਦੇ ਘਰੇ ਬਹੁਤ ਹੀ ਘੈਂਟ ਹੋਵੋਗੇ। ਤੁਹਾਡੇ ਲਈ ਲੈ ਕੇ ਆ ਚੁੱਕੇ ਹਾਂ ਫੇਰ ਆਪਾਂ ਬਹੁਤ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ। ਵੀਡੀਓ ਨੂੰ ਸਕਿਪ ਨਾ ਕਰਿਓ, ਕਮੈਂਟ ਬਹੁਤ ਫਨੀ ਹੋਣ ਵਾਲੇ ਆ। ਹਾਂਜੀ ਦੋਸਤੋ, ਹੁਣ ਆ ਵੀਡੀਓ ਵੇਖੋ, ਫਿਰ ਆਪਾਂ ਪੜ੍ਹਦੇ ਕਮੈਂਟ। ਆ ਜਾਓ। ਤੂੰ ਵੀਡੀਓ ਨੂੰ ਛੱਡ, ਤੂੰ ਘਰੇ ਜਾ ਕੇ ਰੈਸਟ ਕਰ, ਤੇਰੀ ਡਿਲੀਵਰੀ ਦਾ ਟਾਈਮ ਆ। ਜੈਜੀ ਬੀ ਵਾਲੀ ਤੋਰ, ਟੈਂਪੂਆਂ ਵਾਲੀ ਤੋਰ।
ਨਾ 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 ਨਾ।
ਗੈਸ ਦੀਆਂ ਗੋਲੀਆਂ ਖਾਇਆ ਕਰ, ਥੋੜਾ ਕੁ ਢਿੱਡ ਘਟੇ ਤੇਰਾ। ਕਰਦਾ ਕੀ ਆ ਪਰੌਂਠਾ ਜਿਹਾ? ਮੈਨੂੰ ਤਾਂ ਇਹ ਚੁੰਮਿਆਂ ਵਾਲੀ ਭਾਬੀ ਦਾ ਮੁੰਡਾ ਲੱਗਦਾ।
बात तो सही है।
ਨਖਰਾ ਚੈੱਕ ਕਰੋ ਮੁਟਿਆਰ ਦਾ, ਕੱਦੂ ਵਰਗਾ ਢਿੱਡ ਕੱਢਿਆ। ਰੋਜ਼ ਦਾ ਕੰਡਾ ਇਹਦੇ ਪਿੱਛੇ ਦੋ ਚਿੱਤੜਾਂ 'ਚ, ਫੇਰ ਹੀ ਇਹਦੇ ਕੀੜਾ ਟਿਕੂ।
ਉਹ ਕਿਹੜੇ ਨਾਗ, ਕਿਹੜੇ ਸੱਪ, ਅਸੀਂ ਸਾਰਿਆਂ ਤੋਂ ਅੱਪ।
ਘਰ ਮਾਤਾ ਤੋਰੀਆਂ ਲੱਭਦੀ ਹੋਣੀ ਆ, ਇਹ ਇੱਥੇ ਰੀਲਾਂ ਬਣਾਈ ਜਾਂਦਾ।
ਨੱਪ ਦੇੜੇ ਸਿਰੀ ਜ਼ਹਿਰ ਚੜ੍ਹਨ ਨਹੀਂ ਦਿੰਦੇ, ਦੁਨੀਆ ਜਿਉਣ ਨਹੀਂ ਦਿੰਦੀ।
ਵੀਰ, ਹੱਥੋਂ ਛੱਡ ਦੇ, ਨਹੀਂ ਤਾਂ ਨਾਗ ਡੰਗ ਮਾਰ ਦੇਣਗੇ। ਵੀਰ, ਜੇ ਤੂੰ ਇਹਨਾਂ ਨੂੰ ਨਾ ਛੱਡਿਆ, ਇਹਨਾਂ ਨੇ ਤੇਰੇ ਚਿੱਤੜਾਂ 'ਚ ਡੰਗ ਮਾਰ ਦੇਣਾ।
ਨੱਪ ਦੇੜੇ ਸਿਰੀ ਜ਼ਹਿਰ ਚੜ੍ਹਨ ਨਹੀਂ ਦਿੰਦੇ, ਦੁਨੀਆ ਜਿਉਣ ਨਹੀਂ ਦਿੰਦੀ।
ਦੁਨੀਆ ਜਿਉਣ ਨਹੀਂ ਦਿੰਦੀ।
ਨਾ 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 ਨਾ।
ਕੀੜਾ ਨਹੀਂ ਟਿਕਦਾ ਬਸ ਜਿਹੜਾ ਬਾਈ ਦੇ ਚਿੱਤੜਾਂ 'ਚ ਆ।
ਉਹ ਕਿਹੜੇ ਨਾਗ, ਕਿਹੜੇ ਸੱਪ, ਅਸੀਂ ਸਾਰਿਆਂ ਤੋਂ ਅੱਪ। ਨੱਪ ਦੇੜੇ ਸਿਰੀ ਜ਼ਹਿਰ ਚੜ੍ਹਨ ਨਹੀਂ ਦਿੰਦੇ ਦੁਨੀਆ।
ਚੱਲ ਹੁਣ ਡਾਂਸ ਤਾਂ ਹੋ ਗਿਆ, ਹੁਣ ਸੱਪ ਨੂੰ ਪਿੱਛੇ ਲੈ ਲਾ।
अरे, कहना क्या चाहते हो?
ਨਾਗ।
ਨਾ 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 ਨਾ।
ਪਿੱਛੇ ਜਾ ਕੇ ਹੱਗ।
ਹੈ ਵੱਖਰੀ ਹੀ ਥਾਂ। ਮੇਰੀ ਤਾਂ ਤਾਰੀਫ ਤੈਥੋਂ ਹੁੰਦੀ ਨਾ ਕਦੇ।
ਚੱਲ ਮੈਂ ਕਰਦਾ ਤੇਰੀ ਤਾਰੀਫ, ਦਾੜੀ ਤਾਂ ਤੇਰੀ ਆਈ ਆ ਜਿਵੇਂ ਚਿੱਤੜਾਂ ਤੇ ਦੋ ਨੰਬਰ ਬਲੇਡ ਮਾਰਿਆ ਹੋਵੇ।
समझ रहे हो? समझ रहे हो आप?
ਨੀ ਠੰਡ ਵਿੱਚ ਤੂੰ ਵੀ ਲੱਗ ਰੰਮ ਵਰਗੀ।
ਕਿਊਟ ਭਾਬੀ।
ਨਾ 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 ਨਾ।
ਕਿਊਟ ਭਾਬਾ।
ਨੀ ਖਾ ਖਾ ਹੋਈ ਪਈ ਆਂ ਡਰਮ ਵਰਗੀ, ਢੋਲ ਹੋਣ ਲੱਗੇ ਬਾਹਲੀ ਕਿਊਟ ਮਿੱਠੀਏ।
ਜਿੰਨੇ ਵਾਲ ਇਹਦੇ ਮੂੰਹ ਤੇ ਆ, ਉਹਦੇ ਤੋਂ ਵੱਧ ਇਹਦੇ ਚਿੱਤੜਾਂ ਤੇ ਹੋਣੇ ਆ। ਬਾਈ, ਇਹਦੇ ਪੁੱਠਾ ਉਸ ਤਰ੍ਹਾਂ ਲਵਾਇਆ ਕਰ। ਮਿੱਠੀ।
ਨਾ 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 ਨਾ।
ਮਿੱਠਾ।
ਨੀ ਠੰਡ ਵਿੱਚ ਤੂੰ ਵੀ ਲੱਗ ਰੰਮ ਵਰਗੀ।
ਬਾਈ, ਜੇ ਜਨਾਨਾ ਬਣਨ ਦਾ ਚਾਅ ਸੀ ਤਾਂ ਸ਼ੇਵ ਤਾਂ ਕਰਾ ਲੈਂਦਾ ਪਹਿਲਾਂ। ਕਰਦਾ ਕੀ ਇਹ ਦਾੜੀ ਵਾਲਾ ਜਨਾਨਾ? ਇਹ ਮਿੱਤਰੋ, ਆਹ ਸੀ ਅੱਜ ਦੀ ਆਪਣੀ ਬਹੁਤ ਹੀ ਛੋਟੀ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ। ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਚਲੋ, ਬਾਏ ਬਾਏ।